ਹੁਣ ਮਾਸਟਰ ਰਾਜਿੰਦਰ ਸਿੰਘ ਜੀ ਦਾ ਅੱਗੇ ਕੀ ਸੁਪਨਾ ਹੈ?
ਮੈਂ ਪਿਛਲੇ 4 ਸਕੂਲਾਂ 'ਚ ਕੰਮ ਕੀਤਾ, ਤਾਂ ਮੇਰਾ ਸੁਪਨਾ ਤਾਂ ਇਹੀ ਹੈ ਵੀ ਜਦੋਂ ਕੋਈ ਕੰਮ ਪੂਰਾ ਹੋ ਜਾਂਦਾ, ਆਪਾਂ ਪਾਣੀ ਚੱਲਦੇ ਵਾਂਗੂ ਅੱਗੇ ਚੱਲੀਏ, ਵੀ ਜਿੱਥੇ ਮੇਰੀ ਲੋੜ ਆ ਉੱਥੇ ਆਪਾਂ ਜਾ ਕੇ ਸੇਵਾ ਨਿਭਾਈਏ, ਕਿਉਂਕਿ ਇੱਥੇ ਸਾਰਾ ਕੰਮ ਹੋ ਚੁੱਕਿਆ। ਹੁਣ ਮੈਂ ਚਾਹੁੰਦਾ ਵੀ ਇੱਥੇ ਕੋਈ ਟੀਮ ਜਿਹੜੀ ਇਹਨੂੰ ਸੰਭਾਲ ਸਕੇ, ਕਿਉਂਕਿ ਮੈਂ ਇਹ ਵੀ ਨਹੀਂ ਚਾਹੁੰਦਾ ਕਿ ਮੈਂ ਜਾਵਾਂ ਤੇ ਇਹ ਸਕੂਲ ਦੁਬਾਰਾ ਉੱਥੇ ਹੀ ਆ ਜਾਏ। ਠੀਕ ਹੈ ਜੀ, ਹਾਂਜੀ ਬਿਲਕੁਲ ਐਂ ਹੁੰਦੇ ਆ।
ਬਹੁਤ ਸਾਰੇ ਸਕੂਲ ਇਦਾਂ ਹੁੰਦੇ ਆ।
ਤਾਂ ਮੈਂ ਨਾ ਵੀ ਮਿਹਨਤੀ ਵਰਕਰ ਇੱਥੇ ਹੁਣ ਸਟਾਫ ਸਾਡਾ ਹਜੇ ਡੈਪੂਟੇਸ਼ਨ ਤੇ ਆ, 2 ਟੀਚਰ ਪਲੱਸ 2 ਟੀਚਰ ਬਿਲਕੁਲ ਨਵੇਂ ਆਏ ਆ। ਜੇ ਪੂਰੀ ਟੀਮ ਜਦੋਂ ਜੱਚ ਗਈ ਪੂਰੀ ਤਾਂ ਮੈਂ ਇੱਥੋਂ ਜਾਊਂਗਾ ਔਰ ਕੋਈ ਵੀ ਖਸਤਾ ਹਾਲ ਸਕੂਲ ਮੈਨੂੰ ਮਿਲ ਜੇ ਮੈਂ ਨਾ, ਤੇ ਆਪਾਂ ਉੱਥੇ ਵੀ ਇਹ ਚੀਜ਼ ਦੁਬਾਰਾ ਯਤਨ ਕਰਾਂਗੇ।
ਜਾਣੀ ਕਿ ਤੁਸੀਂ ਤਾਂ ਜਿਹੜੇ ਸਕੂਲ ਦੇ ਹਾਲਾਤ ਮਾੜੇ ਆ, ਉਹ ਸਕੂਲ ਨੂੰ ਚੂਜ਼ ਕਰੋਗੇ।
ਬਿਲਕੁਲ ਜੀ, ਮੈਂ ਸਮਾਜ 'ਚ ਤਾਂ ਇਹ ਦੇਖਿਆ ਵੀ ਲੋਕ ਚੰਗੇ ਨੂੰ ਚੁਣਦੇ ਆ।
ਹੂੰ
ਮੇਰੇ ਕੋਲ ਨਵੇਂ ਟੀਚਰ ਵੀ ਆਏ, ਉਹਨਾਂ ਨੂੰ ਵੀ ਚਾਅ ਚੜ੍ਹ ਗਿਆ ਵੀ ਸਾਨੂੰ ਕੋਠੇ ਇੰਦਰ ਸਿੰਘ ਮਿਲ ਰਿਹਾ।
ਹਾਂ।
ਮੈਨੂੰ ਚਾਅ ਇਸ ਗੱਲ ਦਾ ਚੜ੍ਹਦਾ ਵੀ ਮੈਨੂੰ ਖਸਤਾ ਹਾਲ ਮਿਲ ਗਿਆ। ਮੈਨੂੰ ਚਾਰੇ ਮਿਲੇ ਸੀ ਖਸਤਾ ਹਾਲ।
ਹੂੰ
ਹੁਣ ਵੀ ਮੈਂ ਜੇ ਸਕੂਲ 'ਚ ਕਿਤੇ ਜਾਂਦਾ, ਮੈਂ ਉੱਥੇ ਸਭ ਤੋਂ ਪਹਿਲਾਂ ਇਹ ਕਹਿੰਦਾ ਵੀ ਤੁਸੀਂ ਆਪਦੀਆਂ ਚੰਗੀਆਂ ਕਲਾਸਾਂ ਛਾਂਟ ਲਓ, ਜਿਹੜੀ ਸਭ ਤੋਂ ਤੁਹਾਨੂੰ ਲੱਗਦਾ ਨਿਕੰਮੀ ਕਲਾਸ ਹੈ ਮੈਨੂੰ ਉਹ ਦੇ ਦਿਓ।
ਹੂੰ।
ਮੈਂ ਹਮੇਸ਼ਾ ਔਖੇ ਦਾ ਰਸਤਾ ਚੁਣਿਆ ਔਰ ਔਖੇ ਦਾ ਰਸਤਾ ਚੁਣਦੇ ਚੁਣਦੇ ਮੈਂ ਇੱਥੋਂ ਤੱਕ ਪਹੁੰਚਿਆ।